ਕੈਮਲੂਪਸ, ਬ੍ਰਿਟਿਸ਼ ਕੋਲੰਬੀਆ ਨੇੜੇ ਇੱਕ ਰੇਲ ਗੱਡੀ ਦੇ ਡੱਬੇ ਪਟੜੀ ਤੋਂ ਉਤਰਨ ਦਾ ਹਾਦਸਾ ਹੋਇਆ, ਜਦਕਿ ਇਹ ਹਾਦਸਾ ਸ਼ਨੀਵਾਰ ਕਰੀਬ ਸੱਤ ਵਜੇ ਸ਼ਾਮ ਵਾਪਰਿਆ, ਜਦੋਂ ਕਿ ਵੀਹ ਕਿਲੋਮੀਟਰ ਪੱਛਮ ਵੱਲ ਵਾਪਰਿਆ। ਰੇਲ ਗੱਡੀ ਕੈਨੇਡੀਅਨ ਪੈਸੀਫਿਕ ਕੈਨਸਸ ਸਿਟੀ ਤੋਂ ਤੇਲ ਲੈ ਕੇ ਜਾ ਰਹੀ ਸੀ। ਕੁੱਲ ਸਤਾਰਾਂ ਡੱਬੇ ਪਟੜੀ ਤੋਂ ਉਤਰੇ, ਜਿਨ੍ਹਾਂ ਵਿੱਚੋਂ ਚਾਰ ਵਿੱਚ ਤੇਲ, ਪੰਜ ਵਿੱਚ ਜਿਪਸਮਜ਼ ਅਤੇ ਇੱਕ ਵਿੱਚ ਹੋਰ ਉਤਪਾਦ ਸੀਗਾ। ਸੀ ਪੀ ਕੇ ਸੀ ਦੇ ਅਨੁਸਾਰ ਤੇਲ ਵਾਲੇ ਕੁਝ ਡੱਬਿਆਂ ਵਿੱਚੋਂ ਥੋੜਾ ਬਹੁਤ ਪਦਾਰਥ ਲੀਕ ਹੋਇਆ, ਜਿਸ ਨੂੰ ਰੋਕਣ ਲਈ ਕੈਪਸੂਲ ਝੀਲ ਵਿੱਚ ਸੁਰੱਖਿਆ ਬੂਥ ਲਗਾਏ ਗਏ ਨੇ, ਜਿਸ ਦੇ ਵਿੱਚ ਕੰਪਨੀ ਦੇ ਵਾਤਾਵਰਣ ਟੀਮ ਸਫਾਈ ਅਤੇ ਮੁਲਾਂਕਣ ਲਈ ਮੌਕੇ ਤੇ ਕੰਮ ਕਰ ਰਹੀ ਹੈ। ਪ੍ਰਸ਼ਾਸਨ ਨੇ ਕਿਹਾ ਕਿ ਇਹ ਸਥਾਨਕ ਪਾਣੀ ਪ੍ਰਣਾਲੀ ਨੂੰ ਕੋਈ ਖਤਰਾ ਨਹੀਂ ਹੈ, ਪਰ ਸਿਹਤ ਅਧਿਕਾਰੀਆਂ ਨਿੱਜੀ ਪਾਣੀ ਪ੍ਰਣਾਲੀ ਦੀ ਜਾਂਚ ਕਰ ਰਹੇ ਨੇ। ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਾਨੀ ਨੁਕਸਾਨ ਨਹੀਂ ਹੋਇਆ ਹੈ ਤੇ ਨਾ ਹੀ ਇਹੋ ਜਿਹੀ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਹਾਦਸੇ ਦੀ ਜਿਹੜੇ ਕਾਰਨ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।